ਸੋ ਬਈ ਉਰੇ ਜਿਹੜਾ ਮੈਂ ਬਾਤ ਕਰ ਰਿਹਾ ਤਾਂ ਵੀ ਪੰਜ ਸੌ ਸਾਲ ਪੁਰਾਣੀ ਉਹੀ ਇਮਾਰਤ ਹੈ ਜਿੱਥੇ ਗੁਰੂ ਸਾਹਿਬ ਆਏ ਤੇ ਉਹ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਜਦ ਗੁਰੂ ਸਾਹਿਬ ਆਏ ਤੇ ਜਦ। ਸੋ ਬਹੁਤ ਕਮਾਲ ਹੈ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ ਸੰਸਾਰ ਵਿਰਾਸਤ ਦਾ ਦਰਜਾ ਮਿਲਿਆ ਵਾ ਤੇ ਉਸੇ ਤਰ੍ਹਾਂ ਹੀ ਰੱਖਿਆ ਵਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਮਿੰਟ ਲਾ ਲਓ ਇੱਥੇ। ਬਾਬਾ ਜੀ, ਕਰਾਓ ਦਰਸ਼ਨ ਸਾਨੂੰ ਤੇ ਇਤਿਹਾਸ ਬਾਰੇ ਦੱਸੋ।
ਹਾਂਜੀ।
ਇਹ ਇਮਾਰਤ ਅੱਛਾ ਉਸੇ ਸਮੇਂ ਕੀ ਹੈ ਨੀ?
ਹਾਂਜੀ, ਉਸ ਸਮੇਂ ਦੀ ਪੁਰਾਣੀ ਇਮਾਰਤ ਹੈਗੀ ਹੈ।
ਹਾਂਜੀ।
ਜਦੋਂ ਗੁਰੂ ਨਾਨਕ ਦੇਵ ਜੀ ਮੱਕਾ ਦੀ ਔਰ ਗਏ ਸੀਗੇ।
ਇਹ ਦਰਵਾਜ਼ਾ ਵੀ ਉਸੇ ਤਰ੍ਹਾਂ?
ਹਾਂਜੀ, ਉਸ ਸਮੇਂ ਦਾ ਦਰਵਾਜ਼ਾ ਪੁਰਾਣਾ ਹੈ ਜੀ।
ਬਿਲਕੁਲ ਹੀ।
ਹਾਂਜੀ।
ਆਹ ਕੁੰਡੇ ਲੱਗੇ ਭਾਈ ਪਹਿਲਾਂ, ਬਹੁਤ ਕਮਾਲ ਦਾ ਹੈ ਨੀ?
ਹਾਂਜੀ। ਇਹ ਸਿੰਧੀ ਪਰਿਵਾਰ ਦਾ ਘਰ ਹੁੰਦਾ ਸੀਗਾ।
ਅੱਛਾ ਜੀ।
ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਆ ਕੇ ਰੁਕਣਾ ਕੀਤਾ ਸੀਗਾ।
ਇਹ ਆਪਣੇ ਗੁਰੂ ਸਾਹਿਬ ਕਦੋਂ ਮਤਲਬ ਕਿ ਆਏ, ਕਿਹੜੇ ਕਿਹੜੇ ਸਮੇਂ?
ਇਹ ਪੰਦਰਾਂ ਸੌ ਛੇ ਤੇਰਾਂ ਦੇ ਵਿਚਕਾਰ।
ਅੱਛਾ।
ਹਾਂਜੀ, ਦੂਸਰੀ ਔਰ ਚੌਥੀ ਉਦਾਸੀ 'ਚ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਏ ਸੀਗੇ।
ਤੇ ਵੈਸੇ ਬਹੁਤ ਕਮਾਲ ਲੱਗਿਆ ਮੈਨੂੰ ਇਮਾਰਤ ਇਹ ਆ, ਜਿਵੇਂ ਆ ਮੂਰਤੀਆਂ ਬਣੀ ਹੋਈ ਨੀ ਉਸ ਸਮੇਂ ਦੀਆਂ।
ਹਾਂਜੀ, ਉਹਨਾਂ ਦੇ ਸਟੈਚੂ ਮੂਰਤੀ ਬਣਾਇਆ ਹੈ ਜਿਹਨੇ ਡਿਜ਼ਾਈਨਿੰਗ ਹੈਗੀ ਆ।
ਇਹ ਸਾਰਾ ਕੁਝ ਉੱਪਰ ਦੇਖੋ ਆ ਵੀ ਹੈ ਨੀ, ਆਹ ਤਾਂ ਬਹੁਤ ਹੀ ਕਮਾਲ ਹੈ।
ਹਾਂਜੀ, ਉਹਨਾਂ ਦੇ ਪੁਰਾਤਨ ਆ, ਜਿੱਦਾਂ ਪਿੱਲਰ ਹੈਗੇ ਆ ਵੀ ਆਪਣੇ ਜਿਹੜੇ ਥੰਮ ਹੈਗੇ ਆ, ਇਹ ਲੱਕੜ ਦੇ ਹੈਗੇ ਆ ਉਦੋਂ ਦੇ ਪੁਰਾਣੇ।
ਹਾਂ ਹਾਂ, ਇਹਦੇ ਉੱਤੇ ਵੀ ਆ, ਅੰਦਰ ਵੀ।
ਹਾਂਜੀ। ਹਾਂਜੀ, ਇਹ ਸਭ ਉਦੋਂ ਦੀ ਛੱਤ ਪੁਰਾਣੀ ਆ, ਤਕਰੀਬਨ ਛੇ ਸੌ ਸਾਲ ਹੋ ਚੁੱਕੇ ਆ ਇਸ ਮਕਾਨ ਨੂੰ।
ਜੀ। ਆਹ ਦੇਖੋ ਹਾਥੀ ਦੀ ਮੂਰਤੀ, ਆਪਾਂ ਅੰਦਰ ਜਾਣ ਤੋਂ ਪਹਿਲਾਂ ਵੀ ਦੇਖੀ ਹੈ ਨੀ ਆਹ।
ਹਾਂਜੀ, ਜਿੱਦਾਂ ਪਹਿਲੇ ਦੀਵੇ ਰੱਖਦੇ ਸੀਗੇ।
ਆਹ ਆਲਾ ਇੱਕ ਆਹ ਵੀ ਬਹੁਤ ਵੱਡਾ ਇੱਧਰ।
ਹਾਂਜੀ। ਹਾਂਜੀ, ਜਾਲੇ ਬਣਾਉਂਦੇ ਸੀਗੇ।
ਜੀ ਜੀ ਜੀ।
ਹਾਂ।
ਅੰਦਰ ਕਰੀਏ ਦਰਸ਼ਨ?
ਹਾਂਜੀ।
ਆ ਜਾਓ। ਵਾਹਿਗੁਰੂ। ਆਹ ਦਰਵਾਜ਼ਾ ਵੀ।
ਹਾਂਜੀ, ਉਸ ਸਮੇਂ ਦਾ ਦਰਵਾਜ਼ੇ ਪੁਰਾਣਾ ਹੈ ਜੀ।
ਜੀ ਜੀ। ਆਹ ਛੱਤ ਵੀ ਦੇਖੋ ਕਿੱਡੀ ਕਮਾਲ ਹੈ, ਲੱਕੜ ਦੀ ਬਣੀ ਹੋਈ ਨਹੀਂ ਉਸੇ ਸਮੇਂ ਦੀ।
ਹਾਂਜੀ, ਉਸ ਸਮੇਂ ਦੀ ਛੱਤ ਪੁਰਾਣੀ ਆ।
ਅੱਛਾ ਬਾਬਾ ਜੀ, ਆਹ ਆਪਣੇ ਆਹ ਕਿਹਦਾ ਲਿਖਿਆ ਅਵਾਰਡ ਆਫ ਡਿਸਟਿੰਕਸ਼ਨ, ਇਹ ਕਿਹਨੇ ਦਿੱਤਾ ਸੀਗਾ?
ਇਹ ਯੂਨੈਸਕੋ ਵਿੱਚੋਂ ਦੋ ਹਜ਼ਾਰ ਚਾਰ 'ਚ ਮਿਲਿਆ, ਯੂਨੈਸਕੋ ਦੁਆਰਾ ਵਰਲਡ ਹੈਰੀਟੇਜ ਅਵਾਰਡ।
ਅੱਛਾ, ਵਰਲਡ ਹੈਰੀਟੇਜ ਆਂਦਾ ਹੈ, ਸੰਸਾਰ ਵਿਰਾਸਤ ਇਹ ਇਮਾਰਤ।
ਹਾਂਜੀ। ਹਾਂਜੀ, ਇਹ ਇਮਾਰਤ ਹਾਂਜੀ ਹੈਰੀਟੇਜ 'ਚ ਆਉਂਦੀ ਆ ਕਿਉਂਕਿ ਪੁਰਾਤਨ ਹੈਗੀ ਆ ਕਾਫੀ, ਛੇ ਸੌ ਸਾਲ।
ਹੂੰ।
ਹਾਂਜੀ।
ਵੈਸੇ ਤਾਂ ਮੈਨੂੰ ਲੱਗਦਾ ਨਾ, ਮੈਂ ਸੋਚ ਰਿਹਾ ਸੀਗਾ ਗੁਰਦੁਆਰਾ ਸਾਹਿਬ ਜਦੋਂ ਆਇਆ ਮੈਂ ਕਿ ਪੰਜਾਬ ਦਾ ਤੁਹਾਨੂੰ ਪਤਾ ਵੀ ਕਾਰ ਸੇਵਾ ਵਾਲਿਆਂ ਨੇ ਸਾਰੀ ਤਬਾਹ ਕਰਤੇ ਨਾ ਸਾਰਾ ਕੁਛ ਕਾਰ ਸੇਵਾ ਦੇ ਨਾਂ 'ਤੇ, ਉਹਨਾਂ ਨੇ ਸਾਡੀ ਮਾਰ ਸੇਵਾ ਕੀਤੀ ਅਤੇ ਇੱਥੇ ਫਿਰ ਵੀ ਬਚਿਆ ਹੈ ਸਾਰਾ।
ਹਾਂਜੀ। ਹਾਂ ਹਾਂ ਹਾਂਜੀ। ਇਹ ਇੱਕ ਯੂਨੈਸਕੋ ਵਰਲਡ ਹੈਰੀਟੇਜ ਅਵਾਰਡ ਆ ਮਿਲਣ ਕਰਕੇ ਫਿਰ ਇਹਨੂੰ ਆਪਾਂ ਛੇੜਛਾੜ ਨਹੀਂ ਕਰ ਸਕਦੇ।
ਹੂੰ।
ਹਾਂਜੀ, ਜੋ ਵੀ ਆਪਾਂ ਬਿਲਡਿੰਗ ਦਾ ਕੋਈ ਵੀ ਕੰਮ ਕਰਨਾ, ਪਰਮਿਸ਼ਨ ਲੈਣੀ ਪੈਂਦੀ ਹੈ ਸਰਕਾਰ ਸਰ ਹਾਂਜੀ, ਸਰਕਾਰ ਤੋਂ।
ਅੱਛਾ, ਪਹਿਲਾਂ ਮਹਿਕਮੇ ਤੋਂ, ਸਰਕਾਰ ਤੋਂ। ਠੀਕ ਹੈ
ਹਾਂ, ਟੂਰਿਜ਼ਮ ਵਾਲੇ ਜਿੱਦਾਂ ਹੁੰਦੇ ਆ।
ਜੀ।
ਹਾਂਜੀ।
ਅੱਛਾ, ਇਹ ਪਾਲਕੀ।
ਹਾਂਜੀ, ਇਹ ਪਾਲਕੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਆਏ ਸੀਗੇ ਸੋਲ ਸੋਲ੍ਹਵੀਂ ਹਾਂ ਹਾਂਜੀ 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 ਸੋਲ੍ਹਵੀਂ ਸ਼ਤਾਬਦੀ ਜਦੋਂ ਬਾਬਾ ਸ੍ਰੀ ਚੰਦ ਜੀ ਆਉਂਦੇ ਨੇ, ਉਹਨਾਂ ਵੀ ਇੱਥੇ ਦੋ ਢਾਈ ਸਾਲ ਭਜਨ ਬੰਦਗੀ ਤਪੱਸਿਆ ਕੀਤੀ ਸੀਗੀ।
ਅੱਛਾ, ਉਹ ਇੱਥੇ ਆਏ ਉਦਾਸੀ ਮਤ ਜਿਹੜਾ ਉਹ ਇੱਥੇ ਉਹਨਾਂ ਦਾ ਰਿਹਾ ਧੂਣਾ, ਮੈਂ ਬਾਹਰ ਪੜ੍ਹਿਆ ਸਰਕਾਰ ਬਾਰੇ। ਹਾਂਜੀ ਜੀ। ਜੀ
ਫਿਰ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ 'ਤੇ ਜਾਂਦੇ ਨੇ ਨਨਕਾਣਾ ਸਾਹਿਬ।
ਜੀ।
ਹਾਂਜੀ, ਕਿਉਂਕਿ ਗੁਰੂ ਨਾਨਕ ਦੇਵ ਜੀ ਦੂਸਰੀ ਇੱਥੇ ਚੌਥੀ ਉਦਾਸੀ ਵਿੱਚ ਆਏ ਸੀਗੇ, ਪੰਦਰਾਂ ਸੌ ਛੇ ਤੇਰ੍ਹਾਂ ਦੇ ਵਿਚਕਾਰ ਗੁਰੂ ਨਾਨਕ ਦੇਵ ਜੀ ਆਏ ਸੀਗੇ।
ਜੀ
ਫਿਰ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ ਪੰਦਰਾਂ ਸੌ ਉੱਨੀ ਇੱਕੀ ਦੇ ਵਿਚਕਾਰ ਜਦੋਂ ਗੁਰੂ ਨਾਨਕ ਦੇਵ ਜੀ ਪਹਿਲੀ ਵਾਰ ਆਉਂਦੇ ਨੇ <clears throat> ਮੱਕਾ ਜਾਣ ਲਈ, ਗੁਰੂ ਨਾਨਕ ਦੇਵ ਜੀ ਤਕਰੀਬਨ ਇਸ ਜਗ੍ਹਾ 'ਤੇ ਵੀਹ ਦਿਨ ਰੁਕਣਾ ਕੀਤਾ ਸੀ ਦੂਸਰੀ ਉਦਾਸੀ ਪਹਿਲੀ ਵਾਰ।
ਜੀ
ਫਿਰ ਗੁਰੂ ਨਾਨਕ ਦੇਵ ਜਦੋਂ ਮੱਕਾ ਅੱਗੇ ਨੂੰ ਜਾਣ ਲੱਗੇ, ਜਿਹੜੀ ਸੰਗਤ ਸੀਗੀ ਉਹਨਾਂ ਨੇ ਪਰਿਵਾਰ ਉਹਨਾਂ ਨੇ ਬੇਨਤੀ ਕੀਤੀ, ਸਾਨੂੰ ਕੋਈ ਐਸੀ ਨਿਸ਼ਾਨੀ ਦੇ ਕਰ ਜਾਓ ਅਸੀਂ ਤੁਹਾਨੂੰ ਯਾਦ ਕਰਦੇ ਰਹੀਏ।
ਜੀ।
ਉਦੋਂ ਗੁਰੂ ਨਾਨਕ ਦੇਵ ਜੀ ਖੜਾਵਾਂ ਪਹਿਨਦੇ ਸੀਗੇ, ਜਿਹੜੇ ਸੱਜੇ ਹੱਥ, ਹਾਂਜੀ, ਜਿਹੜੇ ਸੱਜੇ ਹੱਥ ਖੜਾਵਾਂ ਹੈਗੀਆਂ ਇਹ ਗੁਰੂ ਨਾਨਕ ਦੇਵ ਜੀ ਦੀ ਹੈਗੀਆਂ ਜੀ, ਨਿਸ਼ਾਨੀ ਦੀ ਤੌਰ 'ਤੇ ਪਰਿਵਾਰ ਨੂੰ ਦੇ ਕਰ ਗਏ ਸੀਗੇ।
ਅੱਛਾ, ਗੁਰੂ ਸਾਹਿਬ ਦੀਆਂ। ਜੀ ਜੀ ਜੀ।
ਫਿਰ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉੱਨੀ ਇੱਕੀ ਦੇ ਵਿਚਕਾਰ ਜਦੋਂ ਦੁਬਾਰਾ ਆਉਂਦੇ ਨੇ, ਇਸ ਜਗ੍ਹਾ 'ਤੇ ਇੱਕੀ ਦਿਨ ਰੁਕਣਾ ਕੀਤਾ ਚੌਥੀ ਉਦਾਸੀ ਵਿੱਚ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸੋਲ੍ਹਵੀਂ ਸ਼ਤਾਬਦੀ ਵਿੱਚ ਬਾਬਾ ਸ੍ਰੀ ਚੰਦ ਜੀ ਆਉਂਦੇ ਨੇ, ਉਹਨਾਂ ਨੇ ਵੀ ਦੋ ਢਾਈ ਸਾਲ ਇੱਥੇ ਭਜਨ ਬੰਦਗੀ ਤਪੱਸਿਆ ਕੀਤੀ।
ਜੀ
ਜਿਹੜਾ ਉੱਪਰ ਤਸਵੀਰ ਹੈਗੀ ਹੈ, ਇਹ ਗੁਰੂ ਨਾਨਕ ਦੇਵ ਜੀ ਦੇ ਬਚਪਨ ਦਾ ਪੰਘੂੜਾ ਹੈ ਜੀ, ਜਿਹੜਾ ਅੰਦਰ ਲਟਕ ਰਿਹਾ।
ਜੀ ਜੀ।
ਜਦੋਂ ਬਾਬਾ ਸ੍ਰੀ ਚੰਦ ਜੀ ਇੱਥੇ ਗੁਰੂ ਨਾਨਕ ਦੇਵ ਜੀ ਦੇ ਖੜਾਵਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ 'ਤੇ ਉੱਥੇ ਜਾ ਕੇ ਦਰਸ਼ਨ ਕਰੀਏ। ਫਿਰ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੂੰ ਬਚਪਨ ਦਾ ਪੰਘੂੜਾ ਮਿਲਦਾ ਬਾਬਾ ਸ੍ਰੀ ਚੰਦ ਜੀ ਨੂੰ।
ਹੂੰ।
ਉੱਥੋਂ ਪੰਘੂੜਾ ਲੈ ਕੇ ਬਾਬਾ ਸ੍ਰੀ ਚੰਦ ਜੀ ਇਸ ਜਗ੍ਹਾ 'ਤੇ <clears throat> ਫਿਰ ਲਿਆ ਕੇ ਸੁਸ਼ੋਭਿਤ ਕੀਤਾ। ਫਿਰ ਜਿਹੜੀ ਵਿੱਚ ਬਰਾਗਣ ਪਈ ਆ, ਜਿਹੜੇ ਖੜਾਵਾਂ ਲੈਫਟ ਸਾਈਡ ਪਈਆਂ ਹੈਗੀਆਂ, ਇਹ ਬਾਬਾ ਸ੍ਰੀ ਚੰਦ ਜੀ ਫਿਰ ਆਪਣੀ ਵੀ ਖੜਾਵਾਂ ਇਸ ਜਗ੍ਹਾ 'ਤੇ ਸੰਗਤ ਪਰਿਵਾਰ ਨੂੰ ਦੇ ਕਰ ਗਏ ਸੀਗੇ।
ਅੱਛਾ ਜੀ।
ਹਾਂਜੀ। ਫਿਰ ਜੇ ਸ਼ਿੰਗਾਰ ਪਾਲਕੀ, ਇਹ ਵੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਾਬਾ ਸ੍ਰੀ ਚੰਦ ਜੀ ਨੇ ਤਿਆਰ ਕਰਵਾਈ ਪਰਿਵਾਰ ਨਾਲ ਮਿਲ ਕੇ। ਹਾਂਜੀ, ਉਸ ਸਮੇਂ ਦਾ ਇਹ ਤਕਰੀਬਨ ਬਿਲਡਿੰਗ ਪੁਰਾਣੀ ਹੈਗੀ ਹੈ ਜੀ।
ਇਹ ਸਿੰਧੀ ਪਰਿਵਾਰ ਮੇਰਾ ਖਿਆਲ ਜੀ ਉਸ ਸਮੇਂ ਕਾਫੀ ਅਮੀਰ ਹੋਏਗਾ ਨਾ, ਕਾਫੀ ਪੁਰਾਣਾ ਬਹੁਤ।
ਹਾਂਜੀ ਹਾਂਜੀ, ਉਸ ਸਮੇਂ ਜਿਵੇਂ ਪੋਰਟ ਦੀ ਦੇਖ ਰੇਖ ਕਰਦੇ ਸੀਗੇ।
ਅੱਛਾ, ਇੱਥੇ ਮੈਂ ਇੱਕ ਹੋਰ ਵੀ ਦੇਖਿਆ, ਇੱਥੇ ਗੁਰਮੁਖੀ ਆ ਲਿਖੀ ਹੋਈ ਜਿਵੇਂ ਨੀ।
ਹਾਂਜੀ,
ਹਰਮਨ ਇੱਧਰ ਨੂੰ ਆਓ। ਇਹ ਗੁਰੂ ਇਹ ਕਦੋਂ ਦੀ ਪੁਰਾਣੀ ਹੈ ਇਹ ਵੀ?
ਇਹ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿੱਦਾਂ ਸਾਧੂ ਮਹਾਤਮਾ ਆਉਂਦੇ, ਹਾਂਜੀ, ਦੀਵਾਰਾਂ 'ਤੇ ਲਿਖਦੇ ਸੀਗੇ ਗੁਰਮੁਖੀ ਵਿੱਚ।
ਸਾਧੂ ਉਹ ਆਏ ਬਾਅਦ ਚ ਲਿਖਦੇ ਰਹੇ, ਗੁਰਮੁਖੀ ਲਿਖੀ ਹੈ। ਹੂੰ
ਹਾਂਜੀ, ਜੋ ਵੀ ਆ ਕੇ ਇੱਥੇ ਰਹਿੰਦਾ ਸੀਗਾ।
ਆਹ ਤਾਂ ਕਮਾਲ ਹੈ ਸਾਰਾ ਕਿਤੇ।
ਹਾਂਜੀ, ਉਦੋਂ ਜਿੰਨਾ ਵੀ ਛੱਡ ਰੱਖਿਆ ਪੁਰਾਣਾ, ਹਾਂਜੀ, ਜਿੰਨਾ ਛੱਡ ਰੱਖਿਆ ਇਹ ਪੇਂਟਿੰਗ ਉਸ ਸਮੇਂ ਦੀ ਪੁਰਾਣੀ ਹੈ ਜੀ।
ਇਹ ਆਹ ਪੇਂਟਿੰਗ ਵੀ ਹੈ ਸਾਰੀ, ਹੈ ਨੀ? ਹੂੰ ਆਲੇ ਕਿੱਡੇ ਕਿੱਡੇ ਵੱਡੇ ਹੈ ਆਹ ਜਿਹੜੇ।
ਹਾਂਜੀ ਹਾਂਜੀ
ਅੱਛਾ ਬਾਬਾ ਜੀ, ਇੱਥੇ ਕੋਈ ਦਿਨ ਵੀ ਮਨਾਇਆ ਜਾਂਦਾ ਵੀ ਖਾਸ ਆਪਾਂ ਦਿਨ ਮਨਾਉਂਦੇ ਹਾਂ ਜਿਵੇਂ ਗੁਰੂ ਸਾਹਿਬ ਦੇ?
ਹਾਂਜੀ, ਇੱਥੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਔਰ ਛੋਟੇ ਸਾਹਿਬਜ਼ਾਦਿਆਂ ਦਾ ਗੁਰਸ਼ਹੀਦੀ ਪੁਰਬ ਚੌਵੀ ਪੱਚੀ ਦਸੰਬਰ ਵਿੱਚ ਹਰ ਸਾਲ ਚੌਵੀ, ਪੱਚੀ, ਛੱਬੀ ਦਸੰਬਰ 'ਚ ਮਨਾਇਆ ਜਾਂਦਾ।
ਜੀ
ਇੱਕ ਹੀ ਪ੍ਰੋਗਰਾਮ ਹੁੰਦਾ ਸਾਲ ਵਿੱਚ, ਚੌਵੀ, ਪੱਚੀ, ਛੱਬੀ।
ਹਾਂਜੀ।
ਹਾਂਜੀ।